19,500 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਵੀ ਹੋਣਗੀਆਂ, ਜਿਹੜੀਆਂ ਤੰਗ ਸੜਕਾਂ ਨੇ 18 ਫੁੱਟੀਆਂ ਵੀ ਹੋਣਗੀਆਂ। ਤੁਹਾਨੂੰ, ਤੁਹਾਡੇ ਐਮਐਲਏਆਂ ਨੂੰ, ਤੁਹਾਡੇ ਸਰਪੰਚਾਂ ਨੂੰ ਪੁੱਛ ਕੇ ਸੜਕਾਂ ਬਣਨਗੀਆਂ।
ਸਾਡੀ ਜੀ ਇਹ ਸੜਕ ਜਿਹੜੀ ਰੋਡੀਵਾਲ ਤੋਂ ਅਲਬੇਲਪੁਰੇ ਤੋਂ ਜਿੱਤਵਾਲ ਖੁਰਦ ਤੱਕ ਬਣੀ ਹੈਗੀ, ਇਹ ਸੜਕ ਦੇ ਹਾਲਾਤ ਪਹਿਲਾਂ ਬਹੁਤ ਹੀ ਖਰਾਬ ਸੀਗੇ ਤੇ ਇਸ ਤੋਂ ਬਾਅਦ ਅਸੀਂ ਐਮਐਲਏ ਸਾਹਿਬ ਕੋਲੇ ਰੀਚ ਕਰਕੇ ਤੇ ਸੜਕ ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਬਣਵਾ ਕੇ ਦਿੱਤੀ ਹੈਗੀ। ਦੇਖੋ, ਇਹਦੇ ਚਿੱਟੀ ਪੱਟੀ ਤੇ ਨਾਲ ਦੀ, ਕਿਉਂਕਿ ਧੁੰਦ ਦੇ ਵਿੱਚ ਬਹੁਤ ਸੌਖਾ ਹੋਊਗਾ, ਜੋ ਉਹਨਾਂ ਨੇ ਲਾ ਕੇ ਦਿੱਤੀ ਆ। ਅਸੀਂ ਪੰਜਾਬ_ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂਗੇ ਜਿਨ੍ਹਾਂ ਨੇ ਇਹ ਸੜਕਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਿਆ। ਇਸ ਦੇ ਨਾਲ ਜੀ ਬਹੁਤ ਜਾਣੀ ਕਿ ਲਾ ਲਓ ਵੀ ਆਸਾਨੀ ਹੋਊਗੀ। ਧੰਨਵਾਦ।
ਨਾਲ ਨਾਲ ਅਸੀਂ ਇਹ ਵੀ ਕੀਤਾ ਕਿ 5 ਸਾਲ ਵਾਸਤੇ ਉਹ ਸੜਕ ਦੀ ਰਿਪੇਅਰ ਜਾਂ ਮੇਨਟੇਨੈਂਸ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ, ਜਿਹਨੂੰ ਠੇਕਾ ਮਿਲੂਗਾ। ਹੁਣ ਲੁੱਕ ਹੀ ਪਊਗੀ ਔਰ ਦੇਖਣਾ ਕੰਮ ਤੁਹਾਡਾ ਹੈ ਕਿ ਲੁੱਕ ਪੈ ਰਹੀ ਹੈ ਜਾਂ ਨਹੀਂ। ਇਹ ਨਾ ਸਮਝੋ ਕਿ ਸਰਕਾਰੀ ਕੰਮ ਚੱਲ ਰਿਹਾ ਹੈ। ਸਰਕਾਰੀ ਕੰਮ ਨਹੀਂ ਹੈਗਾ, ਉਹਦਾ ਇੱਕ ਇੱਕ ਰੁਪਈਆ ਤੁਹਾਡਾ ਹਿੱਸਾ ਹੈ।
ਮੈਂ ਮਨਪ੍ਰੀਤ ਸਿੰਘ ਦੂਆ, SE Construction Circle Number 1 Patiala. ਮੇਰੀ ਡਿਊਟੀ ਐਜ਼ ਸੀਐਮਐਫਓ ਲੱਗੀ ਹੋਈ ਹੈ ਜੀ, ਐਜ਼ ਸੀਐਮ ਫਲਾਈਂਗ ਸਕੁਆਡ ਦੇ ਵਿੱਚ for checking of link roads। ਤੇ ਉਸੇ ਕੜੀ ਦੇ ਤਹਿਤ ਅੱਜ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਅਨੁਸਾਰ ਮਾਰਕੀਟ ਕਮੇਟੀ ਮਾਲੇਰਕੋਟਲਾ ਦੀਆਂ ਸੜਕਾਂ ਚੈੱਕ ਕਰਨ ਆਇਆ ਸੀਗਾ। ਜਿਹੜੀ ਸੜਕ ਹੈ, ਲੈਂਥ ਇਹਦੀ 0.94 ਕਿਲੋਮੀਟਰ ਹੈ, ਜਿਸ ਤੇ ਤਕਰੀਬਨ 15 ਦਿਨ ਪਹਿਲਾਂ ਪੀਸੀ ਦਾ ਕੰਮ ਕੀਤਾ ਗਿਆ, ਓਪਨ ਗ੍ਰੇਡ ਪੀਸੀ ਵਿਦ ਸੀਲ ਕੋਟ ਦਾ, ਅੱਜ ਮੈਂ ਚੈੱਕ ਕੀਤੀ ਹੈ। ਤੇ ਇਹਦੇ ਮੈਂ ਤਿੰਨ ਸੈਂਪਲ ਵੱਖ-ਵੱਖ ਲੋਕੇਸ਼ਨਸ ਤੋਂ ਲਏ ਹੈ। ਜੋ ਵੀ ਇਹਨਾਂ ਨੂੰ ਨੈਸੈਸਰੀ ਹਦਾਇਤਾਂ ਦੇਣੀਆਂ ਸੀਗੀਆਂ ਰਿਗਾਰਡਿੰਗ ਸੜਕਾਂ ਦੀ ਅਪਕੀਪ ਲਈ, ਮੇਨਟੇਨੈਂਸ ਦੇ ਰਿਗਾਰਡਿੰਗ ਸੜਕਾਂ ਦੀ, ਉਹ ਅੱਜ ਇਹਨਾਂ ਨੂੰ ਦਿੱਤੀਆਂ ਗਈਆਂ ਕਿ ਜਿਹੜੇ ਇਹਦੇ ਰੋਡ ਫਰਨੀਚਰ ਦਾ ਕੰਮ ਹੈ, ਪਲੱਸ ਇਹਦੇ ਬਰਮਾਂ ਦਾ ਕੰਮ ਹੈ ਰੋਡ ਦੇ, ਉਹ ਵਿਦਇਨ 10 ਡੇਜ਼ ਖਤਮ ਕਰਕੇ ਉਹਦੀ ਰਿਪੋਰਟ ਭੇਜੀ ਜਾਵੇ। ਸੀਐਮ ਸਾਹਿਬ ਦੇ ਆਦੇਸ਼ਾਂ ਅਨੁਸਾਰ 5 ਸਾਲ ਦੀ ਮੇਨਟੇਨੈਂਸ ਵੀ ਇਹਨਾਂ ਸੜਕਾਂ ਦੇ ਵਿੱਚ ਇਨਕਲੂਡਡ ਹੈ। ਇਹਨਾਂ ਸੜਕਾਂ ਦੇ ਬਣਨ ਨਾਲ ਪੰਜਾਬ ਦੀ ਖੁਸ਼ਹਾਲੀ ਦੇ ਵਿੱਚ ਬਹੁਤ ਇਜ਼ਾਫਾ ਹੋਊ।